ਜਿੰਨੇ ਦਿਨ ਮੈਂ ਬਿਮਾਰ ਸੀ ਨਾ, ਇੱਕ ਵੀ ਕਣੀ ਨਹੀਂ ਪਈ ਹੈਗੀ। ਹੁਣ ਥੋੜ੍ਹਾ ਜਿਹਾ ਠੀਕ ਹੋਇਆ, ਰੱਬ ਨੇ ਮੀਂਹ ਵੀ ਪਾਤਾ। ਨਹੀਂ ਬੰਦੇ ਨੂੰ ਐਂ ਹੁੰਦਾ ਵੀ ਚੱਲ ਥੋੜ੍ਹਾ ਜਿਹਾ ਠੰਡ ਜਿਹਾ ਰਹੇ, ਗਰਮੀ ਜਿਹੀ ਨਾ ਆਵੇ, ਹੈ ਨਾ। ਪੂਰੀ ਗਰਮੀ ਸੀਗੀ ਐਨ ਵੀ, ਯਾਨੀ ਕਿ ਮਾੜਾ ਜਿਹਾ ਵੀ ਪੱਖੇ ਤੋਂ ਇੱਧਰ ਨਹੀਂ ਹੋ ਹੁੰਦਾ ਸੀਗਾ। ਅੱਜ ਆਈ ਆ, ਅੱਜ ਸਵੇਰ ਦਾ ਹੀ ਮੀਂਹ ਪਈ ਜਾਂਦਾ ਵਾ। ਇਹ ਬੈਕ ਸਾਈਡ ਆ ਘਰ ਦੀ ਇਹ। ਮੀਂਹ ਪੈਣ ਤੋਂ ਬਾਅਦ ਠੰਡੀ ਠੰਡੀ ਜਿਹੀ ਹਵਾ ਚੱਲਦੀ ਆ। ਇੱਥੇ ਬੈਠਾ ਸੀ, ਡਾਕਟਰ ਕੋਲੇ ਆਇਆ ਸੀ ਆਪਦਾ ਮੂੰਹ ਦਿਖਾਉਣ, ਡਾਕਟਰ ਮਿਲਿਆ ਨੀ ਗਾ। ਡਾਕਟਰ ਨੇ ਹੁਣ ਸ਼ਾਮ ਨੂੰ ਆਉਣਾ ਵਾ, ਹੁਣ ਫੇਰ ਦੁਬਾਰਾ ਸ਼ਾਮ ਨੂੰ ਮੁੜ ਕੇ ਆਊਂਗਾ। ਅੱਜ ਤਾਂ ਗਰਮੀ ਹੈ ਨਹੀਂ ਬਹੁਤੀ, ਕਿਉਂਕਿ ਬੰਦਾ ਬੈਠ ਸਕਦਾ ਆਰਾਮ ਨਾਲ, ਗਰਮੀ ਤੋਂ ਰਾਹਤ, ਹਵਾ ਵਧੀਆ ਚੱਲਦੀ ਆ। ਆਹ ਆ ਗਈ ਬੱਸ। ਉਹ ਉੱਥੇ ਗੱਤਾ ਫੈਕਟਰੀ ਆ, ਬਹੁਤ ਸਮੈਲ ਗੰਦੀ ਆ ਰਹੀ ਆ ਉੱਥੋਂ। ਬੰਜੋਰ ਪਰਸੋਂ ਮੀਂਹ ਪਿਆ ਹੀ ਬਹੁਤ ਜ਼ਿਆਦਾ ਵਾ, ਰਾਤ ਵੀ ਸਾਰੀ ਰਾਤ ਪਈ ਗਿਆ ਇੱਥੇ। ਤੇ ਤੇਰਾਂ ਚੌਦਾਂ ਕਿਲੋਮੀਟਰ ਪਰੇ ਨੂੰ ਹੈ ਨਹੀਂ ਸੀਗਾ, ਇੱਥੇ ਪੈ ਰਿਹਾ ਸੀ ਤੇ ਦਿਨੇ ਵੀ ਪਈ ਗਿਆ ਗਿਆਰਾਂ ਬਾਰਾਂ ਵਜੇ ਤੱਕ। ਪਾਣੀ ਕੱਢਿਆ ਪਿਆ ਵਾ, ਬਾਹਰ ਨਿਕਲਿਆ ਪਿਆ ਇੱਥੋਂ ਪਾਣੀ ਉਧਰ ਨੂੰ। ਹਾਂ, ਹਜੇ ਥੋੜ੍ਹੇ ਕੁ ਦਿਨ ਪਹਿਲਾਂ ਹੀ ਸਾਫ਼ ਕੀਤਾ ਸੀ, ਚਾਰ ਪੰਜ ਕੁ ਦਿਨ ਪਹਿਲਾਂ ਚੰਗਾ ਸਾਫ਼ ਸੀਗਾ, ਹੁਣ ਫੇਰ ਜਲਬ ਜਿਹੀ ਲੱਗ ਗਈ। ਪੰਛੀਆਂ ਦੀਆਂ ਆਵਾਜ਼ਾਂ, ਪਾਣੀ ਦੀ ਆਵਾਜ਼ ਆ, ਪੰਛੀਆਂ ਦੀਆਂ ਆਵਾਜ਼ਾਂ ਬਸ।
ਦਸ ਬਾਰਾਂ ਦਿਨ ਹੋ ਗਏ ਸੀਗੇ, ਦਸ ਬਾਰਾਂ ਦਿਨ ਦਾ ਘਰੇ ਹੀ ਸੀਗਾ, ਕਿਉਂਕਿ ਮੂੰਹ ਬਹੁਤ ਖਰਾਬ ਹੋ ਗਿਆ ਸੀਗਾ। ਆ ਮੂੰਹ ਸਾਰਾ ਹੀ ਸੁੱਜ ਗਿਆ ਸੀ, ਖੁੱਲ੍ਹਦਾ ਵੀ ਨਹੀਂ ਸੀਗਾ। ਇੱਕ ਪਾਸੇ ਉਹ ਤਾਂ ਬਿਲਕੁਲ ਹੀ ਸੀ ਨਾ, ਖੁੱਲ੍ਹਦਾ ਤਾਂ ਹੈ ਹੀ ਨਹੀਂ ਸੀਗਾ। ਰੋਟੀ ਰੂਟੀ ਵੀ ਬਹੁਤ ਔਖੀ ਖਾਧੀ ਆ, ਜ਼ਿਆਦਾਤਰ ਤਰੀ ਵਾਲੀਆਂ ਚੀਜ਼ਾਂ ਹੀ ਪੀਤੀਆਂ ਨੇ। ਅਤੇ ਆਹ ਹਜੇ ਵੀ ਆਹ ਫਿਰ ਹੈਗੀ ਆ ਇੱਥੇ, ਆਹ ਦੇਖ, ਇਹ ਜਾਣੀ ਕਿ ਜ਼ਿਆਦਾ ਨਹੀਂ ਵਧੀ, ਉੱਥੇ ਕੀ ਸੀਗੀ ਬਸ, ਉੱਥੋਂ ਘੱਟ ਗਈ, ਵਧੀ ਨਹੀਂ ਹੈਗੀ ਇਹ। ਜਿਹੜੇ ਜ਼ਖਮ ਸੁੱਕੇ ਨੇ ਉਹ ਦਾੜੀਆਂ ਦੇ ਵਿੱਚ ਲੁਕੇ ਹੋਏ ਨੇ। ਅਤੇ ਬਹੁਤ ਤੰਗ ਹੋਇਆ, ਬਹੁਤ ਜ਼ਿਆਦਾ। ਜਦੋਂ ਬੰਦਾ ਬਿਮਾਰ ਹੁੰਦਾ ਵੀ ਜ਼ਿਆਦਾ, ਕਹਿਣ ਦਾ ਮਤਲਬ ਵੀ ਬਾਹਰ ਨਹੀਂ ਜਾ ਸਕਦਾ ਬੰਦਿਆਂ ਦੇ ਵਿੱਚ, ਵੀ ਘਰੇ ਹੀ ਰਹਿਣਾ ਪੈਣਾ। ਜੇ ਉਵੇਂ ਰੱਬ ਨਾ ਕਰੇ ਪੋਜੀਸ਼ਨ ਆ ਜਾਵੇ ਕਿਵੇਂ ਕਿਸੇ 'ਤੇ, ਹੈ ਨਾ, ਚਾਹੇ ਮਹੀਨੇ ਲਈ ਆਵੇ ਚਾਹੇ ਦਸ ਦਿਨ ਲਈ, ਜੇ ਕੋਈ ਐਂ ਬਿਮਾਰ ਹੋ ਜਾਵੇ ਫੇਰ ਪਤਾ ਲੱਗਦਾ ਟਾਈਮ ਦਾ, ਮੌਸਮ ਦਾ, ਟਾਈਮ ਦਾ, ਫੇਰ ਬੰਦਾ ਦੇਖਦਾ ਬਾਈ, ਇਹ ਸਹੀ ਪਤਾ ਲੱਗਦਾ। ਕਿਉਂਕਿ ਪੂਰੇ ਬਿਮਾਰ ਬੰਦੇ ਨੂੰ ਤਾਂ ਨਾ ਦੋ ਦਿਨ ਹੀ ਘਰੇ ਬੈਠਣਾ ਬਹੁਤ ਔਖਾ, ਬਹੁਤ ਔਖਾ। ਪਤਾ ਹੀ ਨਹੀਂ ਲੱਗਦਾ ਟਾਈਮ ਦਾ, ਸਾਰਾ ਸਿਸਟਮ ਹੀ ਹਿੱਲ ਜਾਂਦਾ। ਰੱਬ ਕਿਸੇ ਨੂੰ ਵੀ ਬਿਮਾਰੀ ਨਾ ਲਾਵੇ, ਕੋਈ ਵੀ ਬਿਮਾਰੀ ਨਾ ਲਾਵੇ ਯਾਰ, ਸਾਰੇ ਤੰਦਰੁਸਤ ਰਹਿਣ। ਬਹੁਤ ਔਖਾ ਵਾ ਘਰੇ ਬੈਠਣਾ ਤਾਂ। ਹਾਂ, ਮੈਂ ਤੁਹਾਨੂੰ ਵਿਊ ਦਿਖਾ ਦਾਂ, ਦੇਖਿਓ ਕਿੰਨਾ ਸੋਹਣਾ। ਜਿੰਨੀ ਕੁ ਪਾਈ ਆ ਇੰਨੀ ਕੁ ਵੀਡੀਓ ਕਬੂਲ ਕਰਿਓ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ ਚੈਨਲ ਨੂੰ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਠੀਕ ਆ, ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।